ਜਿਹੜੇ ਕਿਸਾਨ ਭਰਾ ਕਣਕ ਵੱਢ ਕੇ ਖੇਤ ਦੇ ਵਿੱਚ ਜਾਂ ਸਬਜ਼ੀ ਕੋਈ ਤੋੜ ਕੇ, ਸਬਜ਼ੀ ਖਤਮ ਕਰਕੇ ਖੇਤ ਦੇ ਵਿੱਚ ਮੂੰਗੀ ਲਾਉਣਾ ਚਾਹੁੰਦੇ ਨੇਗੇ, ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ ਵੀ ਕਿਹੜੀ ਆਪਾਂ ਨੂੰ ਕਿਸਮ ਆ ਜਿਹੜੀ ਮੂੰਗੀ ਦੀ ਉਹ ਖੇਤ ਦੇ ਵਿੱਚ ਲਾਉਣੀ ਚਾਹੀਦੀ ਆ, ਵੀ ਜਿਹਦਾ ਆਪਾਂ ਨੂੰ ਝਾੜ ਵੀ ਵੱਧ ਮਿਲ ਸਕੇ ਅਤੇ ਬਿਮਾਰੀਆਂ ਵੀ ਬਹੁਤ ਘੱਟ ਆਉਣ, ਤਾਂ ਆਪਣਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਤੋਂ ਘੱਟ ਆਵੇ ਮੂੰਗੀ ਦੇ ਵਿੱਚ। ਅਤੇ ਮੂੰਗੀ ਨੂੰ ਜਿਹੜਾ ਬੀਜਣ ਦਾ ਤਰੀਕਾ ਉਹ ਕਿਹੜਾ ਸਭ ਤੋਂ ਵਧੀਆ ਰਹਿੰਦਾ ਅਤੇ ਕਿੰਨਾ ਖੇਤ ਦੇ ਵਿੱਚ ਆਪਾਂ ਬੀਜ ਪਾ ਸਕਦੇ ਹਾਂ ਅਤੇ ਨਾਲ ਇਹਦੇ ਕਿਹੜੀ ਕਿਹੜੀ ਖਾਦ ਪਾ ਸਕਦੇ ਹਾਂ, ਪੂਰੀ ਆਪਾਂ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਜਿਵੇਂ ਕਿ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਕਿਹੜਾ ਆਪਾਂ ਨੂੰ ਬੀਜ ਬੀਜਣਾ ਚਾਹੀਦਾ ਜਿਹੜਾ ਆਪਣਾ ਝਾੜ ਵਧੀਆ ਨਿਕਲੇ ਖੇਤ ਦੇ ਵਿੱਚ। ਜਿਵੇਂ ਕਿ ਹੁਣ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਆਪਾਂ ਇਸ ਵਾਰ ਲਿਆ ਕੇ ਬੀਜਿਆ ਬੀਜਾਂਗੇ ਬੀਜ। ਇਹ ਲਿਆਂਦਾ ਸੀਗਾ ਬੀਜ ਆਪਾਂ ਪਿਛਲੇ ਸਾਲ ਵੀ ਇਹ ਬੀਜ ਆਪਾਂ ਦੇਖਿਆ ਸੀਗਾ, ਟਰਾਇਲ ਦੇ ਵਜੋਂ ਬੀਜਿਆ ਗਿਆ ਸੀਗਾ ਇਹ। ਇਹਦਾ ਝਾੜ ਸੀ ਜਿਹੜਾ ਬਹੁਤ ਵਧੀਆ ਨਿਕਲਿਆ, ਜਿਹੜਾ ਸ੍ਰੀ ਰਾਮ ਦਾ ਇਹ ਛੱਬੀ ਬੀਜ ਕਹਿ ਦਿੰਦੇ ਨੇ ਵਿਜੇਤਾ ਛੱਬੀ, ਇਹ ਨਵਾਂ ਆਇਆ ਸੀਗਾ ਬੀਜ ਪਿਛਲੇ ਸਾਲ। ਬਹੁਤ ਵਧੀਆ ਜਿਹੜਾ ਇਹ ਝਾੜ ਵੀ ਦਿੰਦਾ ਬੀਜ ਅਤੇ ਇਹਦੇ ਉੱਪਰ ਸਪਰੇਹਾਂ ਦੀ ਵੀ ਬਹੁਤ ਜ਼ਿਆਦਾ ਘੱਟ ਮਾਤਰਾ ਦੇ ਵਿੱਚ ਲੋੜ ਪੈਂਦੀ ਹੈਗੀ। ਕੋਈ ਖਾਦ ਨਹੀਂ ਬਾਹਲੀ ਲੈਂਦਾ। ਜੇ ਆਪਾਂ ਕਹੀਏ ਤਾਂ ਸਿਰਫ ਆਪਾਂ ਡੀ ਏ ਪੀ ਦਾ ਇੱਕ ਗੱਟਾ ਪਾ ਕੇ, ਡੇਢ ਗੱਟਾ ਪਾ ਕੇ ਵੀ ਇਹਨੂੰ ਬੀਜ ਸਕਦੇ ਹਾਂ ਖੇਤ ਦੇ ਵਿੱਚ। ਜੇ ਆਪਾਂ ਇਸ ਦੇ ਬੀਜ ਦੀ ਗੱਲ ਕਰੀਏ ਵੀ ਆਪਾਂ ਇੱਕ ਕਿੱਲੇ ਦੇ ਵਿੱਚ ਕਿੰਨਾ ਬੀਜ ਪਾਉਣਾ, ਏਕੜ ਦੇ ਵਿੱਚ ਕਿੰਨਾ ਬੀਜ ਪਾਉਣਾ, ਤਾਂ ਆਪਾਂ ਤੇਰ੍ਹਾਂ ਕਿੱਲੋ ਤੋਂ ਲੈ ਕੇ ਸੋਲਾਂ ਕਿੱਲੋ ਦੇ ਵਿਚਕਾਰ ਜਿਹੜਾ ਇਹਦਾ ਬੀਜ ਆ ਏਕੜ ਦੇ ਹਿਸਾਬ ਨਾਲ ਪਾ ਸਕਦੇ ਆਂਗੇ। ਜਿਵੇਂ ਕਿ ਪਿਛਲੇ ਸਾਲ ਦੀ ਇਹ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਆਂਗੇ, ਇਹਨੂੰ ਕਿੰਨੀਆਂ ਫਲੀਆਂ ਲੱਗੀਆਂ ਨੇ ਬੂਟੇ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਪੂਰਾ ਫਲ ਆਇਆ ਵਾ ਸੀਗਾ ਮੂੰਗੀ ਨੂੰ। ਇਹ ਆਪਾਂ ਬੀਜ ਸਿਰਫ ਤੇਰ੍ਹਾਂ ਤੋਂ ਲੈ ਕੇ ਸੋਲਾਂ ਕਿੱਲੋ ਦੇ ਵਿਚਕਾਰ ਇਹ ਬੀਜ ਸੀ ਜਿਹੜਾ ਆਪਾਂ ਬੀਜਿਆ ਸੀਗਾ ਖੇਤ ਦੇ ਵਿੱਚ। ਇਸ ਦੇ ਨਾਲ ਹੀ ਜਦੋਂ ਆਪਾਂ ਦੁਕਾਨ ਤੋਂ ਬੀਜ ਲੈਣ ਜਾਣਾ ਮੂੰਗੀ ਦਾ, ਅਤੇ ਉਹਦੇ ਉੱਪਰ ਜਿਹੜੀ ਇਹ ਲੈਵਲ ਤੁਸੀਂ ਚੈੱਕ ਕਰ ਸਕਦੇ ਹੋ ਲੱਗਿਆ ਹੁੰਦਾ, ਤਾਂ ਜਰਮੀਨੇਸ਼ਨ ਆ ਜਿਹੜੀ ਪਝੱਤਰ ਪਰਸੈਂਟ ਤੋਂ ਪਲੱਸ ਹੋਣੀ ਚਾਹੀਦੀ ਹੈਗੀ ਜਾਂ ਪਝੱਤਰ ਪਰਸੈਂਟ ਹੋਵੇ, ਅਤੇ ਜਿਹੜੀ ਇਸ ਤੋਂ ਘੱਟ ਵਾਲੀ ਹੁੰਦੀ ਆ ਉਹ ਆਪਾਂ ਨਾ ਖਰੀਦੋ, ਕਿਉਂਕਿ ਉਹਦੀ ਉੱਗਣ ਦੀ ਸ਼ਕਤੀ ਹੈ ਜਿਹੜੀ ਬਹੁਤ ਜ਼ਿਆਦਾ ਘੱਟ ਹੁੰਦੀ ਹੈਗੀ। ਇਸ ਲਈ ਆਪਾਂ ਨੂੰ ਇਹ ਚੀਜ਼ਾਂ ਦਾ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ। ਦੋ ਕਿੱਲੋ ਦੀ ਪੈਕਿੰਗ ਆਉਂਦੀ ਹੁੰਦੀ ਹੈ ਬੀਜ ਦੀ ਮੂੰਗੀ ਦੀ। ਆਪਾਂ ਇਹ ਲੈਤਾ ਸੀਗਾ ਸ੍ਰੀ ਰਾਮ ਦਾ ਜਿਹੜਾ ਵਿਜੇਤਾ ਛੱਬੀ ਬੀਜ ਆ, ਉਹ ਲੈਤਾ ਸੀਗਾ, ਪਿਛਲੇ ਸਾਲ ਵੀ ਬੀਜਿਆ ਸੀਗਾ ਅਤੇ ਬਹੁਤ ਵਧੀਆ ਝਾੜ ਰਿਹਾ ਇਸ ਦਾ। ਅਤੇ ਜਾਂ ਫਿਰ ਆਪਾਂ ਇੱਕ ਹੋਰ ਜਿਹੜੀ ਕਿਸਮ ਆਉਂਦੀ ਹੈਗੀ ਬਾਂਸੀ ਗੋਲਡ ਕਹਿ ਦਿੰਦੇ ਆਪਾਂ, ਉਹ ਵੀ ਬਹੁਤ ਵਧੀਆ ਕਿਸਮ ਆ ਗਈ, ਬਹੁਤ ਵਧੀਆ ਬੀਜ ਆ ਉਹ ਵੀ, ਝਾੜ ਉਹਦਾ ਵੀ ਪੂਰਾ ਰਹਿੰਦਾ ਗਾ। ਜੇ ਆਪਾਂ ਇਹਦੀ ਗੱਲ ਕਰੀਏ ਤਾਂ ਅੱਠ ਤੋਂ ਲੈ ਕੇ ਬਾਰਾਂ ਕੁਇੰਟਲ ਦੇ ਵਿਚਕਾਰ, ਗਿਆਰਾਂ ਕੁਇੰਟਲ ਦੇ ਵਿਚਕਾਰ ਇਹਦਾ ਜਿਹੜਾ ਝਾੜ ਆ ਉਹ ਨਿਕਲ ਸਕਦਾ, ਜੇਕਰ ਆਪਾਂ ਚੰਗੀ ਸਾਂਭ ਕਰੀਏ, ਇਹਦੀ ਦੇਖਭਾਲ ਕੀਤੀ ਜਾਵੇ, ਵਧੀਆ ਖਾਦ ਖੁਰਾਕ ਟਾਈਮ ਸਿਰ ਪਾਈਏ ਇਹਨੂੰ, ਜਾਂ ਕੋਈ ਸਪਰੇਹਾਂ ਨੇ ਉਹ ਵੀ ਟਾਈਮ ਸਿਰ ਕੀਤੀਆਂ ਜਾਣ, ਤਾਂ ਇਹਦਾ ਜਿਹੜਾ ਝਾੜ ਆਪਾਂ ਦਸ ਕੁਇੰਟਲ ਤੋਂ ਪਲੱਸ ਲੈ ਸਕਦੇ ਹਾਂਗੇ ਪ੍ਰਤੀ ਏਕੜ ਦੇ ਹਿਸਾਬ ਨਾਲ। ਆਪਾਂ ਤੁਹਾਨੂੰ ਦਿਖਾਉਣੇ ਆ ਕਿ ਬੀਜ ਦੀ ਕੁਆਲਿਟੀ ਵੀ ਕਿੰਨੀ ਕੁ ਵਧੀਆ ਕੁਆਲਿਟੀ ਆ ਬੀਜ ਦੀ। ਆਪਾਂ ਇਹ ਜਿਹੜਾ ਇਸ ਵਾਰ ਬੀਜ ਲਿਆਂਦਾ ਸੀਗਾ ਸ੍ਰੀ ਰਾਮ ਵਿਜੇਤਾ ਛੱਬੀ ਦਾ, ਇਹ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਨਾ ਤਾਂ ਇਹ ਬਰੀਕ ਦਾਣਾ ਤੇ ਨਾ ਹੀ ਕੋਈ ਵਿੱਚ ਮੋਟਾ ਦਾਣਾ, ਇਹਦੇ ਪ੍ਰੋਪਰ ਇੱਕਸਾਰ ਦਾਣੇ ਨੇਗੇ ਸਾਰੇ। ਬਾਕੀ ਹੁਣ ਜਦੋਂ ਦਾਣੇ ਇੱਕਸਾਰ ਹੁੰਦੇ ਨੇਗੇ ਸਾਰੇ, ਕੋਈ ਪ੍ਰੋਬਲਮ ਨਹੀਂ ਹੁੰਦੀ, ਨਾ ਕੋਈ ਬਰੀਕ ਹੁੰਦਾ ਨਾ ਮੋਟਾ ਹੁੰਦਾ, ਤਾਂ ਜਿਹੜੀ ਜਰਮੀਨੇਸ਼ਨ ਆ ਉਹਦੀ ਇੱਕਸਾਰ ਹੁੰਦੀ ਹੈਗੀ, ਸਾਰੀ ਜਰਮੀਨੇਸ਼ਨ ਹੁੰਦੀ, ਦਾਣੇ ਸਾਰੇ ਪੁੰਗਰਦੇ ਨੇ ਦਾਣੇ, ਕੋਈ ਇਹ ਨਹੀਂ ਹੈਗਾ ਵੀ ਘੱਟ ਨਿਕਲਣਗੇ ਦਾਣੇ। ਬਾਕੀ ਆਪਾਂ ਨੂੰ ਬੀਜ ਦੀ ਵੀ ਕੋਈ ਵੱਧ ਪਾਉਣ ਦੀ ਇਹਦੇ ਵਿੱਚ ਲੋੜ ਨਹੀਂ ਪੈਂਦੀ, ਜਦੋਂ ਦਾਣੇ ਸਾਰੇ ਇੱਕਸਾਰ ਹੋਣ, ਬੀਜ ਵਧੀਆ ਹੋਵੇ। ਇਸ ਲਈ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਕਿ ਆਪਾਂ ਸਸਤੇ ਦੇ ਮਗਰ ਨਾ ਜਾਇਆ ਕਰੋ। ਜੇ ਆਪਾਂ ਕੋਈ ਵਧੀਆ ਬੀਜ ਲਿਆ ਕੇ, ਮਹਿੰਗਾ ਬੀਜ ਲਿਆ ਕੇ ਵੀ ਬੀਜ ਲੈਂਦੇ ਹਾਂ, ਕੇਰਾਂ ਆਪਾਂ ਨੂੰ ਲੱਗਦਾ ਵੀ ਬਹੁਤ ਜ਼ਿਆਦਾ ਮਹਿੰਗਾ ਆ, ਪਰ ਉਹਦਾ ਜਿਹੜਾ ਝਾੜ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਨਿਕਲਦਾ, ਨਾ ਹੀ ਆਪਾਂ ਨੂੰ ਕੋਈ ਵੱਧ ਪਾਉਣ ਦੀ ਲੋੜ ਪੈਂਦੀ ਆ। ਜਿਵੇਂ ਹੁਣ ਆਪਾਂ ਸਸਤਾ ਬੀਜ ਲਿਆ ਕੇ ਸੌ ਰੁਪਏ ਕਿੱਲੋ ਵਾਲਾ ਵੀ ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ, ਉਹ ਲਿਆ ਕੇ ਬੀਜ ਲੈਂਦੇ ਹਾਂ ਤਾਂ ਆਪਾਂ ਨੂੰ ਉਹੋ ਜਿਹਾ ਵੱਧ ਪਾਉਣਾ ਪੈ ਜਾਂਦਾ, ਗੱਲ ਉੱਥੇ ਹੀ ਵਗ ਜਾਂਦੀ ਹੈਗੀ। ਜਿਵੇਂ ਹੁਣ ਆਪਾਂ ਵੀਹ ਕਿੱਲੋ ਦਾ ਵੀ ਬੀਜ ਪਾ ਕੇ, ਕਿਸਾਨ ਭਰਾ ਪਿਛਲੇ ਸਾਲ ਵੀ ਬੀਜ ਦੇਖੇ ਨੇ ਵੀ ਬੀਜ ਵੀਹ ਕਿੱਲੋ ਦਾ ਬੀਜ ਪਾ ਦਿਓ, ਉਨੀ ਆਪਾਂ ਨੂੰ ਜਿਹੜਾ ਝਾੜ ਨਿਕਲੂਗਾ, ਪਰ ਉਹਦਾ ਨਾ ਤਾਂ ਝਾੜ ਨਿਕਲੇ, ਆਪਣਾ ਜਿਹੜਾ ਬੀਜ ਪਾਇਆ ਹੁੰਦਾ ਉਹ ਵੀ ਬੇਕਾਰ ਜਾਂਦਾ ਉਹਦੇ ਵਿੱਚ, ਖੇਤ ਦੇ ਵਿੱਚ ਵਾਧੂ ਬੀਜ ਪਾਉਣੇ ਜਿਹੜਾ ਆਪਾਂ। ਇਸ ਲਈ ਆਪਾਂ ਮਹਿੰਗਾ ਲਿਆ ਕੇ ਬੀਜ ਲਓ, ਪਰ ਥੋੜ੍ਹਾ ਬੀਜ ਲਓ, ਤਾਂ ਜੋ ਆਪਾਂ ਅਗਲੇ ਸਾਲ ਆਪਣਾ ਬੀਜ ਘਰ ਦਾ ਤਿਆਰ ਕਰ ਸਕੀਏ, ਫਿਰ ਆਪਾਂ ਨੂੰ ਲਿਆਉਣ ਦੀ ਵੀ ਲੋੜ ਨਹੀਂ ਪੈਣੀ ਬਾਜ਼ਾਰ ਦੇ ਵਿੱਚੋਂ ਬੀਜ। ਜੇ ਆਪਾਂ ਹੁਣ ਇਹਦੇ ਬੀਜਾਂ ਦੇ ਤਰੀਕੇ ਦੀ ਗੱਲ ਕਰੀਏ ਵੀ ਕਿਹੜੇ ਕਿਹੜੇ ਤਰੀਕੇ ਨਾਲ ਬੀਜ ਸਕਦੇ ਹਾਂ, ਪਹਿਲੀ ਗੱਲ ਆਪਾਂ ਇਹਨੂੰ ਸੁਪਰ ਸੀਡਰ ਨਾਲ ਵੀ ਬੀਜ ਸਕਦੇ ਹਾਂ, ਜਾਂ ਆਪਾਂ ਜ਼ੀਰੋ ਡਰਿੱਲ ਨਾਲ ਵੀ ਬੀਜ ਸਕਦੇ ਹਾਂ, ਜਾਂ ਆਪਾਂ ਦੂਸਰੀ ਕਣਕ ਬੀਜਣ ਵਾਲੀ ਮਸ਼ੀਨ ਆ ਉਹਦੇ ਨਾਲ ਵੀ ਬੀਜ ਸਕਦੇ ਹੈਗੇ, ਜਾਂ ਫਿਰ ਹੈਪੀ ਸੀਡਰ ਹੋ ਗਿਆ, ਜਾਂ ਕ ਮੱਕੀ ਬੀਜਣ ਵਾਲੀ ਮਸ਼ੀਨ ਆ ਉਹਦੇ ਨਾਲ ਵੀ ਆਪਾਂ ਇਹਨੂੰ ਬੈੱਡਾਂ ਦੇ ਉੱਪਰ ਬੀਜ ਸਕਦੇ ਹਾਂ। ਉਹਦੇ ਨਾਲ ਕੀ ਆ, ਜਿਹੜਾ ਪਾਣੀ ਘੱਟ ਲੱਗਦਾ ਜੇ ਆਪਾਂ ਬੈੱਡਾਂ ਦੇ ਉੱਪਰ ਬੀਜ ਦਿਆਂਗੇ ਇਹਨੂੰ, ਸੇਮ ਚੜ੍ਹਦੀ ਆ ਸਿਰਫ, ਉਹਦੇ ਨਾਲ ਗਰੋਥ ਵੀ ਵੱਧ ਕਰਦੀ ਆ ਮੂੰਗੀ ਆਪਣੀ। ਅਤੇ ਜੇ ਹੁਣ ਆਪਾਂ ਇਹਦੇ ਨਾਲ ਹੀ ਖਾਦ ਦੀ ਗੱਲ ਕਰੀਏ ਤਾਂ ਆਪਾਂ ਇੱਕ ਤੋਂ ਲੈ ਕੇ ਡੇਢ ਗੱਟਾ ਜਿਹੜਾ ਡੀ ਏ ਪੀ ਆ ਇਹਦੇ ਵਿੱਚ ਪਾ ਸਕਦੇ ਹਾਂ ਕਿ ਅਤੇ ਨਾਲ ਅੱਧਾ ਗੱਟਾ ਯੂਰੀਏ ਦਾ ਵੀ ਆਪਾਂ ਮਸ਼ੀਨ ਦੇ ਨਾਲ ਹੀ ਪੋਰ ਸਕਦੇ ਹਾਂ ਜਦੋਂ ਬੀਜਣੀ ਹੁੰਦੀ ਹੈ ਮੂੰਗੀ। ਮੂੰਗੀ ਦੇ ਬੀਜਾਂ ਨਾਲ ਆਪਣੇ ਤਿੰਨ ਫਾਇਦੇ ਹੋ ਸਕਦੇ ਨੇ। ਜਿਵੇਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਜਿਵੇਂ ਹੁਣ ਪਾਣੀ ਦੀ ਬਚਤ ਆ ਗਈ ਜਿਹੜੀ, ਉਹ ਬਹੁਤ ਹੋ ਜਾਂਦੀ ਆਪਣੀ। ਜੇ ਆਪਾਂ ਇਹਦੀ ਬਦਲ ਦੇ ਵਿੱਚ ਮੱਕੀ ਬੀਜਦੇ ਹਾਂ ਤਾਂ ਮੱਕੀ ਨੂੰ ਜਿਹੜੇ ਪਾਣੀ ਨੇ ਬਹੁਤ ਜ਼ਿਆਦਾ ਲੱਗਦੇ ਨੇਗੇ, ਜਿਹਦੇ ਨਾਲ ਆਪਣੇ ਪਾਣੀ ਦਾ ਵੀ ਨੁਕਸਾਨ ਹੁੰਦਾ ਅਤੇ ਆਪਣੀ ਖੇਤ ਦੀ ਜਿਹੜੀ ਉਪਜਾਊ ਸ਼ਕਤੀ ਆ ਉਹ ਵੀ ਬਹੁਤ ਜ਼ਿਆਦਾ ਘੱਟਦੀ ਆ ਮੱਕੀ ਦੇ ਨਾਲ, ਕਿਉਂਕਿ ਮੱਕੀ ਖੇਤ ਦਾ ਬਹੁਤ ਜ਼ਿਆਦਾ ਜ਼ੋਰ ਲਵਾਉਂਦੀ ਹੈਗੀ। ਅਤੇ ਦੂਜੇ ਨੰਬਰ 'ਤੇ ਆਪਾਂ ਇਹਦੀ ਚੰਗੀ ਦੇਖਭਾਲ ਕਰਕੇ ਆਪਾਂ ਮੁਨਾਫਾ ਵੀ ਇਹ ਤੋਂ ਚੰਗਾ ਲੈ ਸਕਦੇ ਹਾਂ ਕਿ ਵੇਚ ਸਕਦੇ ਹਾਂ ਮੰਡੀ ਦੇ ਵਿੱਚ ਵਧੀਆ ਰੇਟ ਦੇ ਉੱਪਰ ਜਾ ਕੇ। ਇਹਦੇ ਨਾਲ ਹੀ ਆਪਾਂ ਇਹਦਾ ਇਹ ਤੋਂ ਖਾਦ ਦਾ ਵੀ ਕੰਮ ਲੈ ਸਕਦੇ ਹਾਂ ਆਪਣੇ ਖੇਤ ਦੇ ਵਿੱਚ। ਜਿਵੇਂ ਹੁਣ ਝੋਨਾ ਲਾਉਣਾ ਆਪਾਂ, ਉਸ ਤੋਂ ਪਹਿਲਾਂ ਆਪਾਂ ਇਹਨੂੰ ਵਿੱਚ ਵਾਹ ਦਿੰਦੇ ਹੁੰਦੇ ਹਾਂ, ਕੱਦੂ ਕਰ ਦਿੰਦੇ ਹੈਗੇ, ਤਾਂ ਆਪਣੇ ਝੋਨੇ ਨੂੰ ਜਿਹੜੀ ਬਹੁਤ ਵਧੀਆ ਇਹ ਖੁਰਾਕ ਲੱਗਦੀ ਹੈ ਇਹਦੀ ਮੂੰਗੀ ਦੀ। ਆਪਾਂ ਨੂੰ ਯੂਰੀਆ ਵੀ ਘੱਟ ਪਾਉਣ ਦੀ ਲੋੜ ਪੈਂਦੀ ਹੈ, ਫਿਰ ਖਰਚਾ ਆਪਣਾ ਬਹੁਤ ਜ਼ਿਆਦਾ ਘੱਟ ਜਾਂਦਾ ਇਹਦੇ ਨਾਲ ਜੇ ਆਪਾਂ ਮੂੰਗੀ ਵਿੱਚ ਵਾਹੁੰਦੇ ਹੈਗੇ। ਇਸ ਲਈ ਆਪਾਂ ਆਪਣੇ ਖੇਤ ਦੇ ਵਿੱਚ ਮੂੰਗੀ ਜ਼ਰੂਰ ਬੀਜਿਆ ਕਰੋ ਆਏ ਸਾਲ, ਥੋੜ੍ਹੇ ਪੱਧਰ 'ਤੇ ਬੀਜ ਕੇ ਦੇਖ ਲਿਆ ਕਰੋ ਟਰਾਇਲ ਵਜੋਂ, ਤਾਂ ਜੋ ਆਪਾਂ ਅਗਲੇ ਸਾਲ ਆਪਣਾ ਬੀਜ ਤਿਆਰ ਕਰਕੇ ਜ਼ਿਆਦਾ ਆਪਾਂ ਖੇਤ ਦੇ ਵਿੱਚ ਬੀਜ ਸਕੀਏ। ਆਪਣਾ ਘਰ ਦਾ ਬੀਜ ਆਪਾਂ ਨੂੰ ਸਸਤਾ ਪੈ ਜਾਂਦਾ ਗਾ, ਇਸ ਲਈ ਆਪਾਂ ਜ਼ਰੂਰ ਬੀਜਿਆ ਕਰੋ ਮੂੰਗੀ ਥੋੜ੍ਹੀ ਤੋਂ ਥੋੜ੍ਹੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।